ਸੀਐਮ ਭਗਵੰਤ ਮਾਨ ਹੋਰਾਂ ਨੂੰ ਜਿਹੜਾ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਹੋਰਾਂ ਵੱਲੋਂ ਸੱਦਿਆ ਜਾਣਾ, ਤੇ ਸੱਦਿਆ ਵੀ ਕਿਸੇ ਚੰਗੀ ਗੱਲ ਲਈ ਨਹੀਂ, ਬਲਕਿ ਉਹਨਾਂ ਨੂੰ ਕੁਝ ਕੁ ਇਲਜ਼ਾਮ ਉਹਨਾਂ ਦੇ ਉੱਤੇ ਕਥਿਤ ਤੌਰ ਤੇ ਲੱਗੇ ਨੇ। ਉਹਨਾਂ ਦੇ ਵਿੱਚੋਂ ਮੁੱਖ ਤੌਰ ਦੇ ਉੱਤੇ ਜਿਹੜਾ ਇਲਜ਼ਾਮ ਹੈ, ਉਹ ਇੱਕ ਵੀਡੀਓ ਬਾਰੇ ਵੀ ਆ ਕਿ ਜਿਹੜੀ ਵੀਡੀਓ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਜਿਹੜੀ ਸ਼ਰਾਬ ਦਾ ਇੱਕ ਪਿਆਲਾ ਲੈ ਕੇ ਜਿਹੜੀ ਉਹਨਾਂ ਦੇ ਨਾਲ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਆ, ਜਿੱਥੋਂ ਇਹ ਮਸਲਾ ਜ਼ਿਆਦਾ ਭਖਿਆ ਲੱਗਦਾ ਕਿ ਭਗਵੰਤ ਮਾਨ ਹੋਰਾਂ ਵੱਲੋਂ ਇੱਕ ਟਿੱਪਣੀ ਜਿਹੜੀ ਕੀਤੀ ਗਈ ਸੀ ਗੋਲਕਾਂ ਦੇ ਉੱਤੇ।
ਹਾਂਜੀ।
ਤੇ ਉਹ ਗੱਲ ਕਿੱਥੋਂ ਚੱਲਦੀ ਆ ਕਿ ਜਦੋਂ ਜਸਬੀਰ ਜੱਸੀ, ਪੰਜਾਬੀ ਗਾਇਕ, ਕਾਫੀ ਮਸ਼ਹੂਰ ਗਾਇਕ ਨੇ, ਅੱਜ ਕੱਲ੍ਹ ਵੈਸੇ ਵੀ ਸੁਰਖੀਆਂ 'ਚ ਰਹਿੰਦੇ ਨੇ, ਉਹਨਾਂ ਵੱਲੋਂ ਇੱਕ ਧਾਰਮਿਕ ਸਟੇਜ ਦੇ ਉੱਤੇ ਪਰਫਾਰਮੈਂਸ ਕੀਤੀ ਜਾਂਦੀ ਆ, ਉਸ ਤੋਂ ਲੈ ਕੇ ਇਹ ਮਸਲਾ ਜਿਹੜਾ ਉਹ ਸ਼ੁਰੂ ਹੁੰਦਾ। ਤੇ ਉਸ ਤੋਂ ਬਾਅਦ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਕਿ ਜਿਹੜੇ ਇਹ ਵੱਡੇ ਸਮਾਗਮ ਨੇ, ਇਹਨਾਂ ਦੇ ਉੱਤੇ ਜਿਹੜੀ ਰਹਿਤ ਮਰਿਆਦਾ ਦੀ ਪਾਲਣਾ ਹੋਣੀ ਚਾਹੀਦੀ ਆ। ਚਲੋ, ਮੁੱਕਦੀ ਗੱਲ ਕੀ ਹੈ ਜੀ, ਇਹਦੇ ਉੱਤੇ ਬਾਕੀ ਸਾਰੇ ਲੋਕਾਂ ਦਾ ਪ੍ਰਤੀਕਰਮ ਵੀ ਆਉਂਦਾ, ਜਸਵੀਰ ਜੱਸੀ ਹੋਰਾਂ ਦਾ ਪ੍ਰਤੀਕਰਮ ਵੀ ਆਉਂਦਾ। ਕਾਫੀ ਜ਼ਿਆਦਾ ਸਮਝਦਾਰੀ ਨਾਲ ਉਹਨਾਂ ਨੇ ਇਸ ਚੀਜ਼ ਨੂੰ ਹੈਂਡਲ ਕੀਤਾ।
ਬਹੁਤ ਪੋਜ਼ਿਟਿਵ ਸੀ।
ਤੇ ਭਗਵੰਤ ਮਾਨ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ, ਜਿਹੜਾ ਸਮਾਗਮਾਂ ਦੇ, ਵੱਡੇ ਸਮਾਗਮਾਂ ਦੇ ਉੱਤੇ ਨਹੀਂ ਕਰਨਾ ਚਾਹੀਦਾ ਪਰਫਾਰਮ, ਤਾਂ ਗੋਲਕਾਂ ਦੇ ਵਿੱਚ ਪੈਸੇ ਵੀ ਕਿਉਂ ਪਵਾਉਂਦੇ ਹੋ ਜਿਹੜੇ ਪਤਿਤ ਸਿੱਖ ਨੇ ਉਹਨਾਂ ਤੋਂ। ਸੋ ਇਸ ਬਿਆਨ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਇਸ ਵੇਲੇ ਸੱਦਿਆ ਗਿਆ, ਉਸ ਤੋਂ ਬਾਅਦ ਜੋ ਕੁਝ ਵੀ ਵਾਪਰਿਆ ਉਹ ਅਸੀਂ ਤੁਹਾਡੀ ਜ਼ੁਬਾਨੀ ਤੇ ਤੁਹਾਡਾ ਐਨਾਲਿਸਿਸ ਸੁਣਨਾ ਚਾਹਾਂਗੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਡਿਸਕਲੇਮਰ ਪਾ ਦਿਆਂ, ਹੈ ਨਾ, ਕਿ ਬੀਇੰਗ ਪਤਿਤ ਸਿੱਖ, ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਕਿ ਰਹਿਤ ਮਰਿਆਦਾ ਦੇ ਖਿਲਾਫ ਹੈ ਜਾਂ ਨਹੀਂ, ਕਿਉਂਕਿ ਜਦੋਂ ਆਪ ਹੀ ਰਹਿਤ ਮਰਿਆਦਾ ਨਹੀਂ ਫੋਲੋ ਕੀਤੀ। ਪਰ ਬੀਇੰਗ ਏ ਨਿਊਜ਼ ਐਨਾਲਿਸਟ ਸਾਨੂੰ ਕੋਈ ਦੂਰ ਖੜ੍ਹ ਕੇ ਸਾਨੂੰ ਦੇਖਣਾ ਪੈਂਦਾ ਕਿ ਕੀ ਹੋ ਰਿਹਾ।
ਜੀ।
ਦੇਖੋ, ਮੈਂ ਵੀ ਉਹ ਵੀ ਦੇਖ ਰਿਹਾ ਜੀ, ਫੇਸਬੁੱਕ ਦੇ ਉੱਤੇ ਕਮੈਂਟਿੰਗ ਦੇਖ ਰਹੇ ਹਾਂ, ਤਾਂ ਫੇਸਬੁੱਕ ਦੇ ਉੱਤੇ ਵਨ ਸਾਈਡਡ ਕਮੈਂਟ ਨੇ।
ਜੀ।
ਕਈ ਕਮੈਂਟ ਜਥੇਦਾਰ ਸਾਹਿਬ ਦੇ ਫੇਵਰ ਦੇ ਵਿੱਚ ਹੈ ਤੇ ਕਈ ਕਮੈਂਟ ਭਗਵੰਤ ਮਾਨ ਦੇ ਫੇਵਰ ਦੇ ਵਿੱਚ ਨੇ। ਪਹਿਲਾਂ ਗੋਲਕ ਦੀ ਗੱਲ ਕਰੀਏ, ਕਿਉਂਕਿ ਜਿਹੜੀ ਵੀਡੀਓ ਹੈ ਜੀ, ਉਹ ਲਗਾਤਾਰ ਕਹਿ ਰਹੇ ਨੇ ਜੀ ਇਹ ਫੇਕ ਹੈ, ਕੋਈ ਕਹਿੰਦਾ ਫੇਕ। ਇੱਕ ਮੈਂ ਅੱਜ ਦੇਖਿਆ, ਇੱਕ ਸੁਖਬੀਰ ਬਾਦਲ ਦੀ ਵੀ ਸੇਮ ਵੀਡੀਓ ਕਿਸੇ ਨੇ ਬਣਾ ਕੇ ਪਾ ਦਿੱਤੀ।
ਅੱਛਾ।
ਹਾਂਜੀ, ਵੀ ਸੇਮ, ਬਲਕਿ ਸੁਖਬੀਰ ਬਾਦਲ ਸੇਮ ਚੀਜ਼ ਕਰ ਰਿਹਾ ਉਸੇ ਥਾਂ ਤੇ, ਠੀਕ ਹੈ।
ਜੀ।
ਬਲਕਿ ਮੈਂ ਨਹੀਂ ਕਹਿ ਸਕਦਾ ਕਿਹੜੀ ਵੀਡੀਓ, ਕਿਉਂਕਿ ਇਹ ਫੋਰੈਂਸਿਕ ਰਿਪੋਰਟ ਹੋਣੀ ਚਾਹੀਦੀ ਹੈ ਇਹਦੀ। ਜੇ ਆਪਣੇ ਜਥੇਦਾਰ ਸਾਹਿਬ ਕੋਲੇ ਵੀ ਇਹ ਕੰਮ ਗਿਆ ਤਾਂ ਮੈਂ ਕਹਿੰਦਾ ਫੋਰੈਂਸਿਕ ਰਿਪੋਰਟ ਹੋਣੀ ਚਾਹੀਦੀ ਹੈ। ਇੱਕ ਕੇਸ ਦੱਸਦਾ ਜੀ ਤੁਹਾਨੂੰ, ਸਾਡੇ ਜਿਵੇਂ ਹੁਕਮਨਾਮਾ ਆਇਆ ਸੀਗਾ ਕਿ ਨਿਰੰਕਾਰੀਆਂ ਨਾਲ ਅਸੀਂ ਗੱਲ ਨਹੀਂ ਕਰਨੀ, ਠੀਕ ਹੈ, ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ।
ਜੀ।
ਤਾਂ ਸਾਡੇ ਜਿਹੜੇ ਟੌਹੜਾ ਸਾਹਿਬ ਸੀਗੇ, ਐਸਜੀਪੀਸੀ ਦੇ ਪ੍ਰਧਾਨ ਹੋਣ ਦੇ ਬਾਵਜੂਦ ਉਹਨਾਂ ਦੇ ਸਮਾਗਮ ਦੇ ਵਿੱਚ ਪਹੁੰਚੇ।
ਜੀ।
ਕੈਪਟਨ ਅਮਰਿੰਦਰ ਸਿੰਘ ਨੇ ਫੋਟੋਆਂ ਰਿਲੀਜ਼ ਕਰਤੀਆਂ, ਗੱਲ ਜਥੇਦਾਰ ਸਾਹਿਬ ਤੇ ਗਈ।
ਜੀ।
ਹੁਣ ਉਹ ਫੋਟੋਆਂ ਜੈਨੂਅਨ ਸੀਗੀਆਂ, ਪਰ ਉੱਥੇ ਦੋਨਾਂ ਲੀਡਰਾਂ ਨੂੰ ਬਹਾਇਆ ਗਿਆ ਤੇ ਉਹਨਾਂ ਨੂੰ ਪੋਲੀਟੀਕਲ ਕੀ ਡਿਸਕਸ਼ਨ ਹੋਈ ਕਿਸੇ ਨੂੰ ਅੱਜ ਤੱਕ ਨਹੀਂ ਪਤਾ ਲੱਗੀ। ਰਫਾ ਦਫਾ ਕਰਤਾ, ਬਾਹਰ ਆ ਕੇ ਇਹ ਆਖਿਆ ਕਿ ਇਹ ਫੋਟੋਆਂ ਗਲਤ ਸੀਗੀਆਂ ਤੇ ਅਸੀਂ ਦੋਨਾਂ ਨਾਲ ਬਹਿ ਕੇ ਗੱਲ ਕੀਤੀ ਹੈ ਤੇ ਆਪਦੇ ਰਾਜਸੀ ਮਸਲੇ ਸੁਲਝਾ ਕੇ ਸਿੱਖ ਕੌਮ ਲਈ ਕੰਮ ਕਰਨ ਦੋਨੇ ਇਕੱਠੇ ਹੋ ਕੇ। ਬਲਕਿ ਇਹ ਨਹੀਂ ਦੱਸਿਆ ਗਿਆ ਕਿ ਕੋਈ ਫੋਰੈਂਸਿਕ ਐਵੀਡੈਂਸ ਸੀਗੇ ਜਾਂ ਨਹੀਂ ਸੀਗੇ, ਹਨਾ? ਇਹ ਚੀਜ਼ਾਂ ਹੁੰਦੀਆਂ ਆਈਆਂ ਨੇ। ਤਾਂ ਮੈਨੂੰ ਨਹੀਂ ਲੱਗਦਾ ਕਿ ਇਹਦੀ ਵੀ ਕੋਈ ਫੋਰੈਂਸਿਕ ਰਿਪੋਰਟ ਮੰਗੀ ਗਈ ਹੋਊਗੀ। ਠੀਕ ਹੈ, ਜੇ ਗਲਤ ਹੈ ਜਾਂ ਦੂਜਾ ਮੈਂ ਕਹਿਣਾ ਵੀ ਇਹ ਵੀਡੀਓਜ਼ ਹੀ ਸਾਨੂੰ ਪਬਲਿਕ ਨਹੀਂ ਕਰਨੇ ਚਾਹੀਦੀਆਂ। ਜੇ ਕਿਸੇ ਨੂੰ ਇਤਰਾਜ਼ ਹੈ ਤਾਂ ਜਥੇਦਾਰ ਸਾਹਿਬ ਨੂੰ ਸਿੱਧਾ ਭੇਜੋ, ਕਿਉਂਕਿ ਇਨਸਲਟ ਸਾਡੇ ਗੁਰੂਆਂ ਦੀ ਹੋ ਰਹੀ ਹੈ।
ਬਿਲਕੁਲ।
ਠੀਕ ਹੈ, ਤੁਹਾਡੇ ਕੋਲੇ ਕੋਈ ਇਹੋ ਜਿਹੀ ਵੀਡੀਓ ਹੈਗੀ ਹੈ ਜਿਹਦੇ ਵਿੱਚ ਕੋਈ ਬੰਦਾ ਗੁਰੂ ਸਾਹਿਬਾਨ ਦਾ ਇਨਸਲਟ ਕਰ ਰਿਹਾ, ਤੁਸੀਂ ਉਹਨੂੰ ਪਬਲਿਕ ਕਿਉਂ ਕਰ ਰਹੇ ਹੋ? ਤੁਸੀਂ ਉਸ ਨੂੰ ਜਥੇਦਾਰ ਸਾਹਿਬ ਕੋਲੇ ਭੇਜੋ, ਉਹਨਾਂ ਨੂੰ ਕਹੋ ਜੀ ਪਲੀਜ਼ ਇਹਦੇ ਉੱਤੇ ਐਕਸ਼ਨ ਲਿਆ ਜਾਵੇ। ਠੀਕ ਹੈ, ਇਸ ਕਰਕੇ ਵੀਡੀਓ ਤੋਂ ਮੈਂ ਬਾਹਰ ਆਉਣਾ ਜੀ ਗੋਲਕ ਤੇ। ਮੇਰੇ ਹਿਸਾਬ ਨਾਲ ਤਾਂ ਜੇ ਮੈਂ ਦੂਰੋਂ ਖੜਾ ਦੇਖੂੰ, ਭਗਵੰਤ ਮਾਨ ਜਿਹੜੇ ਮੈਸੇਜ ਪਾ ਰਹੇ ਨੇ ਕਿ ਮੈਂ ਨੰਗੇ ਪੈਰੀਂ ਆਉਂਗਾ, ਮੈਂ ਰਾਸ਼ਟਰਪਤੀ ਨੂੰ ਉਸ ਦਿਨ ਮਿਲਦਾ, ਫਲਾਨਾ ਧਿਉਂਕਾ, ਉਹ ਪੋਲੀਟੀਕਲ ਡਰਾਮਾ ਹੈ। ਤੇ ਗੜਗੱਜ ਸਾਹਿਬ ਦਾ ਭਗਵੰਤ ਮਾਨ ਨੂੰ ਹੀ ਬੁਲਾਉਣਾ ਪੋਲੀਟੀਕਲ ਡਰਾਮਾ, ਕਿਉਂਕਿ ਸਿੱਖ ਧਰਮ ਦੇ ਵਿੱਚ ਸਾਡੇ ਕੋਲੇ ਬਹੁਤ ਸਾਰੀਆਂ ਹੋਰ ਇਹੋ ਜਿਹੀਆਂ ਸਿਚੁਏਸ਼ਨ ਪਈਆਂ ਨੇ ਜਿਹੜੀਆਂ ਤੇ ਧਿਆਨ ਦੇਣ ਦੀ ਲੋੜ ਹੈ।
ਜੀ।